ਪੁੱਤ ਜਵਾਨ ਤੋਂ ਗਿਆ ਮੇਰਾ ਜਾਏ ਅਮਰਤਾ ਉਹ ਕਿਹਦੇ ਨੇ ਆਪਣੇ ਆਪਣੇ ਪਿਓ ਲੱਗੇ ਨੂੰ ਆਪਣੇ ਭਰਾ ਨੂੰ ਕਿੱਥੇ ਉੱਠ ਗਿਆ ਵਾ ਉਹ ਮੋਟਰਾਂ ਦੇ ਹੁੰਦੇ ਆਏ ਓਏ ਵਿਚਾਲੇ ਹੋਈ ਆ ਪਾਰ ਤੋਂ ਪਤਾ ਲੱਗਾ ਓਏ ਅਮਰਤਾ ਓਏ ਅਸੀਂ ਆ ਗਏ, ਓਏ ਅੱਗੇ ਪੈ ਗਿਆ। ਓਏ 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 ਰੱਬਾ, ਓਏ ਓਏ ਰੱਬਾ, ਓਏ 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 ਓਏ।
ਹਾਂਜੀ, ਅੱਜ ਬਾਪੂ ਜਿਹੜਾ ਸ਼ਹੀਦ ਹੋਇਆ ਫੌਜੀ, ਉਹ ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਚਾਹੁੰਦੇ ਵੀ ਬਾਦਸ਼ਾਹ ਐਕਸੀਡੈਂਟ ਹੋ ਗਿਆ, ਛੇ ਤਰੀਕ ਨੂੰ ਆਇਆ ਤੇ ਨੌ ਨੂੰ ਬੜਾ ਐਕਸੀਡੈਂਟ, ਜਲੰਧਰ ਨੂੰ ਵਾਪਸ ਸੱਦਿਆ ਉਹਨਾਂ ਫੌਜ ਵਾਲਿਆਂ ਨੇ।
ਠੀਕ ਹੈ ਜੀ।
ਸ੍ਰੀਨਗਰ ਪਹਿਲਾਂ ਯੂਨਿਟ ਸੀ ਤੇ ਰਸਤੇ ਵਿੱਚ ਐਕਸੀਡੈਂਟ ਹੋ ਗਿਆ, ਚੜਾਉਣ ਗਿਆ ਤੇ ਮੌਤ ਹੋ ਗਈ।
ਠੀਕ ਹੈ। ਤੁਹਾਡਾ ਬੇਟਾ ਲੱਗਦਾ ਸੀਗਾ ਜੀ?
ਹਾਂਜੀ, ਬੇਟਾ ਜੀ।
ਪਿੰਡ ਕਿਹੜਾ ਜੀ ਇਹ?
ਪਿੰਡ ਚਾਂਗੀਆਂ।
ਚਾਂਗੀਆਂ ਜੀ।
ਹਾਂਜੀ।
ਨੇੜੇ ਮਖੂ ਜੀ।
ਹਾਂਜੀ।
ਤੇ ਅੱਜ ਅੰਤਮ ਸੰਸਕਾਰ ਕੀਤਾ ਗਿਆ?
ਹਾਂਜੀ ਹਾਂਜੀ।
ਕਿੱਧਰ ਗਿਆ ਵਾ ਉਹ? ਕਿੱਥੇ ਜਾਨੂੰ ਉਹ? ਕਿੱਥੇ ਬਹਿ ਜਾਵੇ ਉਹ? ਗਰਮੀ ਆਈ ਨਾ।
ਚਾਹੁੰਦੇ ਇੱਕੋ ਸਾਡਾ ਬੱਚਾ ਸੀ, ਬਹੁਤ ਸਾਡਾ ਨੇਕ ਬੱਚਾ ਸੀ। ਪੰਜ ਛੇ ਮਹੀਨੇ ਵਿਆਹ ਨੂੰ ਅਜੇ ਹੋਏ ਆ, ਦੇਸ਼ ਦੀ ਕੁਰਬਾਨੀ ਵਾਸਤੇ ਸ਼ਹੀਦ ਹੋ ਗਿਆ।
ਠੀਕ ਹੈ ਜੀ।
ਬਹੁਤ ਸਾਡਾ ਸਾਰਾ ਹੀ ਬਹੁਤ ਨੇਕ ਬੱਚਾ ਸੀ ਸਾਡਾ।
ਅੱਜ ਬੱਚੇ ਦਾ ਸਰਕਾਰੀ ਸਨਮਾਨ ਅਹ, ਜਿਹੜਾ ਕੀਤਾ, ਅੰਤਮ ਸੰਸਕਾਰ ਕੀਤਾ ਗਿਆ ਇੰਡੀਅਨ ਆਰਮੀ ਦੁਆਰਾ, ਕੀ ਕਹਿਣਾ ਚਾਹੁੰਦੇ ਸੀ?
ਵਧੀਆ ਸਨਮਾਨਾਂ ਨਾਲ ਸੰਸਕਾਰ ਕੀਤਾ ਗਿਆ।
ਠੀਕ ਹੈ ਜੀ।
ਬਹੁਤ ਮਾਣ ਦੇ ਨਾਲ ਸੰਸਕਾਰ ਕੀਤਾ ਉਹਨਾਂ ਨੇ ਆ ਕੇ ਫੌਜ ਦੇ ਜਵਾਨਾਂ ਨੇ। ਹਾਂਜੀ।